PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਸਪੋਰਟਸ ਕਲੱਬ ਧਾਰੀਵਾਲ ਵੱਲੋਂ ਮਿੱਲ ਗਰਾਉਂਡ ਧਾਰੀਵਾਲ ਵਿਖੇ ਪਹਿਲਾ ਕ੍ਰਿਕਟ ਟੂਰਨਾਮੈਂਟ ਪ੍ਰਧਾਨ ਸੈਲੀ ਸੰਨੀ ਥਿੰਸਾ, ਰਾਮਾ ਗੁਰਮੁਖ ਅਤੇ ਕੁਲਵਿੰਦਰ ਸਮੇਤ ਹੋਰ ਨੌਜਵਾਨਾਂ ਵੱਲੋਂ ਕਰਵਾਇਆ ਗਿਆ, ਜਿਸ ਵਿੱਚ ਬਾਰਾਂ ਟੀਮਾਂ ਨੇ ਭਾਗ ਲਿਆ। ਪਹਿਲੇ ਮੈਚ ਦਾ ਉਦਘਾਟਨ ਆਮ ਆਦਮੀ ਪਾਰਟੀ ਡਾਕਟਰ ਵਿੰਗ ਦੇ ਸੂਬਾ ਸਕੱਤਰ ਡਾਕਟਰ ਕਵਲਜੀਤ ਸਿੰਘ ਕੇਜੇ, ਇੰਜੀਨੀਅਰ ਪਰਮਜੀਤ ਸਿੰਘ, ਇੰਟਰਨੈਸ਼ਨਲ ਬਾਡੀ ਬਿਲਡਰ ਰਵਨੀਤ ਸਿੰਘ ਅਤੇ ਜਾਨੂ ਜਸਜੀਤ ਸਿੰਘ ਨੇ ਕਰਦੇ ਹੋਏ ਖਿਡਾਰੀਆਂ ਨਾਲ ਜਾਣ ਪਛਾਣ ਕੀਤੀ ਅਤੇ ਸਪੋਰਟਸ ਕਲੱਬ ਧਾਰੀਵਾਲ ਨੂੰ ਆਰਥਿਕ ਸਹਾਇਤਾ ਕੀਤੀ। ਡਾਕਟਰ ਕਮਲਜੀਤ ਸਿੰਘ ਕੇਜੇ ਨੇ ਸਪੋਰਟਸ ਕਲੱਬ ਧਾਰੀਵਾਲ ਦੇ ਉਪਰਾਲੇ ਦੀ ਸ਼ਲਾਘਾ ਕਰਦੇ ਹੋਏ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਸਮਾਜਿਕ ਬੁਰਾਈਆਂ ਅਤੇ ਨਸ਼ੇ ਦੀ ਲਾਹਨਤ ਨੂੰ ਤਿਆਗ ਕੇ ਖੇਡਾਂ ਪ੍ਰਤੀ ਉਤਸ਼ਾਹਿਤ ਹੋ ਕੇ ਸਿਹਤਮੰਦ ਸਮਾਜ ਦੀ ਸਿਰਜਣਾ ਵਿੱਚ ਯੋਗਦਾਨ ਪਾਉਣ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਵਿੱਚ ਖੇਡਾਂ ਨੂੰ ਪ੍ਰਫੁੱਲਤ ਕਰਨ ਸੰਬੰਧੀ ਨੈਸ਼ਨਲ ਅਤੇ ਇੰਟਰ ਨੈਸ਼ਨਲ ਜੇਤੂ ਖਿਡਾਰੀਆਂ ਨੂੰ ਕਰੋੜਾਂ ਰੁਪਏ ਦੇ ਇਨਾਮ ਦਿੱਤੇ ਜਾ ਰਹੇ ਹਨ। ਸਪੋਰਟਸ ਕਲੱਬ ਧਾਰੀਵਾਲ ਵੱਲੋਂ ਡਾਕਟਰ ਕਮਲਜੀਤ ਸਿੰਘ ਕੇਜੇ ਸਮੇਤ ਪਹੁੰਚੀਆਂ ਹੋਰ ਸ਼ਖਸੀਅਤਾਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਬਹੁਤ ਹੀ ਵਧੀਆ ਬਾਲ, ਉਸ ਤੋਂ ਵਧੀਆ ਫੀਲਡਿੰਗ। ਮਲਕੀਤ ਬਹੁਤ ਹੀ ਵਧੀਆ ਬੋਲਿੰਗ ਕਰਾਉਂਦਾ ਹੈ। ਅਮਰ ਕੀਪਿੰਗ ਬਹੁਤ ਤਗੜੀ। ਬਹੁਤ ਹੀ ਵਧੀਆ ਕੀਪਿੰਗ ਅਮਰ ਦੇ ਦੁਆਰਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ, ਅ, ਧਾਰੀਵਾਲ ਸਪੋਰਟਸ ਕਲੱਬ ਦੇ ਪ੍ਰਧਾਨ ਤੇ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਉਹ ਧਾਰੀਵਾਲ ਦੇ ਵਿੱਚ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਕ੍ਰਿਕਟ ਟੂਰਨਾਮੈਂਟ ਟੂਰਨਾਮੈਂਟ ਕਰਵਾ ਰਹੇ ਨੇ। ਔਰ ਜਿਸ ਥਾਂ ਤੇ ਅਸੀਂ ਬੈਠੇ ਹਾਂ, ਇਹ ਜਿਹੜੀ ਥਾਂ ਹੈਗੀ ਸਾਡੀ ਧਾਰੀਵਾਲ ਦੀ ਦਿਲ ਸੈਂਟਰਲ ਪਲੇਸ ਔਰ ਬੜੀ ਇੰਪੋਰਟੈਂਟ ਮਿਲ ਗਰਾਊਂਡਸ ਦੀ ਪਲੇਸ ਹੈਗੀ। ਔਰ ਇਸ ਮਿਲ ਗਰਾਊਂਡ ਦੇ ਵਿੱਚ ਉਹ ਰੌਣਕਾਂ ਬਰਕਰਾਰ ਰੱਖਦੇ ਆ, ਨੇੜੇ ਤੇੜੇ ਦੇ ਪਿੰਡਾਂ ਤੋਂ, ਨੇੜੇ ਤੇੜੇ ਦੇ ਸ਼ਹਿਰਾਂ ਤੋਂ ਆ ਕੇ ਬੱਚੇ ਜਿਹੜੇ ਨੇ ਉਹ ਕ੍ਰਿਕਟ ਦਾ ਟੂਰਨਾਮੈਂਟ ਦੇ ਵਿੱਚ ਭਾਗ ਲੈ ਰਹੇ ਨੇ। ਬਹੁਤ ਅੱਛਾ ਇਹਨਾਂ ਦਾ ਇੰਤਜ਼ਾਮ ਹੈ, ਬਹੁਤ ਅੱਛਾ ਇਹਨਾਂ ਦਾ ਇਹ ਕੰਮ ਹੈ। ਮੈਂ ਇਹਨਾਂ ਕਲੱਬ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਧਾਰੀਵਾਲ ਨਿਵਾਸੀਆਂ ਨੂੰ ਔਰ ਬਾਕੀ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਧਾਰੀਵਾਲ ਦੀ ਮਿਲ ਗਰਾਊਂਡ ਹੈਗੀ, ਧਾਰੀਵਾਲ ਦੀ ਜਿਹੜੀ ਮਿਲ ਹੈ ਜਿਹੜਾ ਸਾਡਾ ਉਹ, ਉਹਦੇ ਕਰਕੇ ਅਸੀਂ ਪੂਰੇ ਵਰਲਡ ਦੇ ਵਿੱਚ ਨਾਮ ਸੀਗਾ। ਆਓ ਸਾਰੇ ਰਲ ਕੇ ਜਿਹੜਾ ਮ- ਯਤਨ ਕਰੀਏ ਕਿ ਧਾਰੀਵਾਲ ਦੀ ਜਿਹੜੀ ਮਿਲ ਗਰਾਊਂਡਸ ਨੇ ਇਹਨਾਂ ਦੀ ਪੋਜੀਸ਼ਨ ਵਧੀਆ ਬਣਾ ਕੇ ਇੱਥੇ ਵਧੀਆ ਟੂਰਨਾਮੈਂਟ ਕਰਾਇਆ ਕਰੀਏ। ਨੈਸ਼ਨਲ ਤੇ ਇੰਟਰਨੈਸ਼ਨਲ ਟੂਰਨਾਮੈਂਟ ਵਾਸਤੇ ਤਿਆਰੀ ਕਰਵਾਈਏ। ਮੈਂ ਸਰਦਾਰ ਭਗਵੰਤ ਸਿੰਘ ਮੁੱਖ ਮਾਨ ਮੁ- ਮੁੱਖ ਮੰਤਰੀ ਪੰਜਾਬ ਜੀ ਨੂੰ ਵੀ ਬੇਨਤੀ ਕਰਾਂਗਾ ਕਿ ਇੱਥੋਂ ਦੇ ਇਤਿਹਾਸ ਦੇਖਦੇ ਹੋਏ ਇਹ ਧਾਰੀਵਾਲ ਦੀਆਂ ਮਿਲ ਗਰਾਊਂਡਾਂ ਨੂੰ ਜਿਹੜਾ ਹੈਗਾ ਰਿਵਾਈਵ ਕੀਤਾ ਜਾਏ, ਇੱਥੇ ਖੇਡ ਸਟੇਡੀਅਮ ਬਣਾਇਆ ਜਾਏ। ਮੈਂ ਆਪਣੇ ਪੱਧਰ ਤੇ ਵੀ ਕੋਸ਼ਿਸ਼ ਕਰਾਂਗਾ। ਧੰਨਵਾਦ।
ਡਾਕਟਰ ਸਾਹਿਬ, ਇੱਕ ਚੀਜ਼ ਦੱਸ ਦਿਓ, ਪੰਜਾਬ ਸਰਕਾਰ ਨੇ ਕਿਹਾ ਸੀ ਕਿ ਨਸ਼ਾ ਮੁਕਤ ਕਰਾਂਗੇ, ਪਰ ਦੇਖਿਆ ਜਾਵੇ ਸਾਡੇ ਧਾਰੀਵਾਲ ਚ ਹੁਣ ਤੇ ਗਲੀ ਗਲੀ 'ਚ ਜਿਹੜਾ ਨਸ਼ਾ ਮਿਲ ਰਿਹਾ, ਉਹਦੇ ਸੰਬੰਧ ਕੀ ਕਹਿਣਾ ਚਾਹੁੰਦੇ?
ਨਸ਼ਾ ਦੇਖੋ, ਨਸ਼ੇ ਦੀ ਬਿਲਕੁਲ ਬੜੀ ਵੱਡੀ ਸਮੱਸਿਆ ਹੈਗੀ ਔਰ ਆਮ ਆਦਮੀ ਪਾਰਟੀ ਨੇ ਬ- ਦਾਅਵਾ ਵੀ ਕੀਤਾ ਸੀ ਕਿ ਅਸੀਂ ਨਸ਼ਾ ਜਿਹੜਾ ਹੈਗਾ ਮੁਕਤ ਕਰਾਂਗੇ ਔਰ ਚੱਲ ਵੀ ਰਿਹਾ। ਬੜੇ ਸਿਸਟਮੈਟਿਕ ਤਰੀਕੇ ਦੇ ਨਾਲ ਜਿਹੜਾ ਹੈਗਾ ਹੁਣ ਵੱਡੀਆਂ ਮੱਛੀਆਂ ਜਿਹੜੀਆਂ ਉਹ ਕਾਬੂ ਕੀਤੀਆਂ ਜਾ ਰਹੀਆਂ ਨੇ ਔਰ ਛੋਟੇ ਬੱਚਿਆਂ ਨੂੰ ਵੀ ਜਿਹੜਾ ਹੈਗਾ ਲੋ- ਆਮ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਨੂੰ ਵੀ ਸਮਝਾਇਆ ਜਾ ਰਿਹਾ। ਬੜੀ ਛੇਤੀ ਅਸੀਂ ਜਿਹੜੇ ਨਸ਼ੇ ਤੇ ਕਾਬੂ ਪਾ ਲਵਾਂਗੇ।
ਲੱਗਦਾ ਕਿ ਪੰਜਾਬ 'ਚ ਅਹ, ਪੁਲਿਸ ਜਾਂ ਜਿਹੜੀ ਫੇਲ ਹੋ ਰਹੀ ਹੈ ਨਸ਼ੇ ਨੂੰ ਕਾਬੂ ਕਰਨ 'ਚ?
ਨਹੀਂ, ਪੁਲਿਸ ਕਰ ਰਹੀ ਹੈ ਪੂਰਾ ਇੰਤਜ਼ਾਮ। ਹੁਣ ਦੇਖੋ, ਅਹ ਪੁਲਿਸ ਜਿਹੜੀ ਹੈਗੀ ਉਹਨਾਂ ਦੀ ਨਫਰੀ ਬਹੁਤ ਘੱਟ ਹੁੰਦੀ ਹੈ ਔਰ ਨਸ਼ਾ ਜਿਹੜਾ ਹੈਗਾ ਇੱਕ ਸੋਸ਼ਲ ਵੇਵ ਬਣੇਗੀ ਤੇ ਫਿਰ ਇਹ ਖਤਮ ਹੋਏਗਾ ਔਰ ਸੋਸ਼ਲ ਵੇਵ ਬਣ ਰਹੀ ਹੈ। ਸਰਕਾਰ ਦੀ ਤਰਫੋਂ ਵੀ ਪੂਰਾ ਜ਼ੋਰ ਲਗਾਇਆ ਜਾ ਰਿਹਾ ਔਰ ਵੱਖ-ਵੱਖ ਸ- ਜਿਹੜੇ ਸਮਾਜਿਕ ਸੰਗਠਨ ਨੇ, ਲੋਕਾਂ ਵੱਲੋਂ ਵੀ ਜਿਹੜਾ ਹੈਗਾ ਇਸ ਚੀਜ਼ ਨੂੰ ਅ, ਉਤਸ਼ਾਹਿਤ ਕੀਤਾ ਜਾ ਰਿਹਾ ਕਿ ਨਸ਼ਾ ਪੰਜਾਬ ਤੋਂ ਮੁਕਤ ਕੀਤਾ ਜਾਏ। ਬਹੁਤ ਸਾਰੇ ਜਿਹੜੇ ਐਨਜੀਓਜ਼ ਨੇ ਜਾਂ ਬਹੁਤ ਸਾਰੇ ਲੋਕ ਜਿਹੜੇ ਨੇ, ਉਹ ਆਪਣੇ ਪੱਧਰ ਤੇ ਔਰ ਸਰਕਾਰ ਦੇ ਨਾਲ ਸਹਿਯੋਗ ਕਰਕੇ ਨਸ਼ੇ ਨੂੰ ਖਤਮ ਕਰਨ ਦਾ ਪ੍ਰਣ ਲੈ ਰਹੇ ਨੇ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਚੰਗਾ ਉਪਰਾਲਾ ਕਰ ਰਹੇ ਹੋ ਤੇ ਕ੍ਰਿਕਟ ਮੈਚ ਕਰਾ ਰਹੇ, ਕੀ ਕਹਿਣਾ ਚਾਹੁੰਦੇ?
ਸਾਰਿਆਂ ਨੂੰ ਤੋਂ ਪਹਿਲਾਂ ਸਾਰਿਆਂ ਵੱਲੋਂ, ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੇਰੀ ਟੀਮ ਵੱਲੋਂ, ਮੇਰੀ ਕਲੱਬ ਵੱਲੋਂ ਸਾਰੇ ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ ਕਿ ਜਿੰਨੀ ਵਾਰੀ ਵੀ ਅਸੀਂ ਡਾਕਟਰ ਸਾਹਿਬ ਨੂੰ ਇੱਥੇ ਬੁਲਾਇਆ ਵਾ, ਮੈਂ ਇਹ ਇਕੱਲਾ ਕ੍ਰਿਕਟ ਦਾ ਨਹੀਂ, ਮੈਂ ਫੁੱਟਬਾਲ ਦਾ ਵੀ ਟੂਰਨਾਮੈਂਟ ਕਰਾਉਣਾ ਹਰ ਸਾਲ। ਪਿਛਲੇ ਸਾਲ ਡਾਕਟਰ ਸਾਹਿਬ ਨੂੰ ਅਸੀਂ ਫੁੱਟਬਾਲ ਦੇ ਟੂਰਨਾਮੈਂਟ ਤੇ ਵੀ ਬੁਲਾਇਆ ਸੀ। ਸਾਡੀ ਅੱਧੀ ਜ਼ੁਬਾਨ ਨਾਲ ਇਹ ਸਾਡਾ ਸਹਿਯੋਗ ਹਰ ਸਾਲ ਦਿੰਦੇ ਨੇ ਸਾਨੂੰ, ਬਹੁਤ ਸਾਡੀ ਟੀਮ ਨੂੰ ਸਹਿਯੋਗ ਦੇ ਕੇ ਜਾਂਦੇ ਨੇ ਤੇ ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਟੂਰਨਾਮੈਂਟ ਜਿਹੜੇ ਹੁੰਦੇ ਰਹਿਣੇ ਚਾਹੀਦੇ, ਖੇਡ ਮੇਲੇ ਹੁੰਦੇ ਰਹਿਣੇ ਚਾਹੀਦੇ, ਕਿਉਂਕਿ ਨਸ਼ੇ ਤੋਂ ਜਿਹੜੀ ਆ ਨੌਜਵਾਨ ਪੀੜ੍ਹੀ ਦੂਰ ਰਵੇ।